ਆਉਣ ਵਾਲਾ ਸਮਾਂ ਹੈ ਉਹ ਰੁੱਖ ਲਾਉਣ ਦਾ ਹੈ। ਅਸੀਂ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਰੁੱਖ ਲਗਾਉਣ ਦੀ, ਰੁੱਖ ਲਗਾਓ ਵਾਤਾਵਰਨ ਬਚਾਓ ਜਿਹੜੀ ਹੈ ਉਹ ਚਲਾ ਰਹੇ ਹਾਂ ਔਰ ਉਹਦੇ ਤੇ ਬਹੁਤ ਡਿਸਕਸ਼ਨ ਹੋਈ ਹੈ ਕਿ 10 ਲੱਖ ਪਲਾਂਟ ਜਿਹੜੇ ਹੈ ਉਹ ਫੋਰੈਸਟ ਡਿਪਾਰਟਮੈਂਟ ਨੂੰ ਸਰਕਾਰ ਵੱਲੋਂ ਲਾਉਣ ਲਈ ਕਿਹਾ ਗਿਆ ਹੈ, ਪਰ ਅਜੇ ਤੱਕ ਪਲੈਨਿੰਗ ਤਿਆਰ ਜਿਹੜੀ ਹੋਈ ਹੈ ਉਹਦੇ ਮੁਤਾਬਕ 3 ਲੱਖ ਬੂਟਾ ਜਿਹੜਾ ਆ ਉਹ ਫੋਰੈਸਟ ਵਿਭਾਗ ਨੇ ਲਾਉਣਾ ਹੈ, 2.5 ਲੱਖ ਜਿਹੜਾ NGO ਤੇ ਦੂਜੇ ਜਿਹੜੇ ਲੋਕ ਲੋੜਵੰਦ ਨੇ ਉਹਨਾਂ ਦੇ ਰਾਹੀਂ ਲੱਗਣਾ ਹੈ ਔਰ 3 ਲੱਖ ਬੂਟਾ 3.5 ਲੱਖ ਜਿਹੜਾ ਆ ਉਹ ADC madam ਜਿਹੜੇ ਉਹਦੇ ਨੋਡਲ ਅਫਸਰ ਨੇ ਇਹਨਾਂ ਵੱਲੋਂ ਅਲੱਗ-ਅਲੱਗ ਜਿਹੜੇ ਸਰਕਾਰੀ ਅਦਾਰੇ ਨੇ ਉਹਨਾਂ ਵੱਲੋਂ ਲਵਾਇਆ ਜਾਣਾ ਹੈ। ਸੋ ਮੈਂ ਉਹਦੇ 'ਚ ਇਹਨਾਂ ਨੂੰ ਕਿਹਾ ਕਿ ਮੈਕਸੀਮਮ ਸਕੂਲ ਜਿਹੜੇ ਨੇ ਜਿੱਥੇ ਗਰਾਊਂਡਸ ਖਾਲੀ ਨੇ ਉਹਨਾਂ ਨੂੰ ਤਰਜੀਹ ਦਿੱਤੀ ਜਾਵੇ ਔਰ ਉੱਥੇ ਛੋਟੇ ਜੰਗਲ ਜਿਹੜੇ ਸਕੂਲਾਂ 'ਚ ਬਣਾਏ ਜਾਣ, ਮੈਕਸੀਮਮ ਬੂਟੇ ਉੱਥੇ ਲੱਗ ਸਕਦੇ। ਬਹੁਤ ਸਕੂਲਾਂ ਦੇ ਵਿੱਚ ਗਰਾਊਂਡ ਸਾਡੇ ਕੋਲ ਹੈਗੀ ਹੈ। ਜਿਹੜੇ ਖਾਲੀ ਥਾਂ ਨੇ ਜਿੱਥੇ ਸੜਕਾਂ ਨੇ ਉੱਥੇ ਜਿਹੜੇ ਸੈਂਟਰ 'ਚ ਨੇ, ਸੈਂਟਰ 'ਚ ਮੈਕਸੀਮਮ ਬੂਟੇ ਲਾਏ ਜਾਣ, ਕਿਉਂਕਿ ਸਾਈਡਾਂ ਜਿਹੜੀਆਂ ਨੇ ਉਹ ਕਮਰਸ਼ੀਅਲ ਨੇ ਜਗ੍ਹਾ, ਸਾਈਡ 'ਤੇ ਬੂਟਾ ਕੋਈ ਲਾਉਣ ਨਹੀਂ ਦਿੰਦਾ, ਜੇ ਲੱਗ ਵੀ ਜਾਵੇ ਤੇ ਬਹੁਤੇ ਲੋਕ ਉਹਨੂੰ ਬੂਟੇ ਨੂੰ ਪੁੱਟ ਦਿੰਦੇ ਨੇ। ਜਿੱਥੇ ਅਰਬਨ ਏਰੀਆ ਹੈ, ਜਿੱਥੇ ਸੰਘਣੀ ਆਬਾਦੀ ਹੈ, ਉੱਥੇ ਅਸੀਂ ਇਹ ਪਲਾਨ ਤਿਆਰ ਕਰ ਰਹੇ ਕਿ ਛੱਤਾਂ ਦੇ ਉੱਤੇ ਲੋਕਾਂ ਨੂੰ ਮਿੱਟੀ ਪਾ ਕੇ ਬੂਟੇ ਲਾ ਕੇ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਉਹ ਦੋ ਦੋ ਤਿੰਨ ਤਿੰਨ ਬੂਟੇ ਆਪਣੀ ਛੱਤ ਦੇ ਉੱਤੇ ਰੱਖਣ ਔਰ ਉਹਨਾਂ ਦੀ ਪਾਲਣ ਪੋਸ਼ਣ ਕਰਨ। ਇੱਕ ਉਹ ਵੀ ਪ੍ਰਬੰਧ ਕਰਨ ਵਾਸਤੇ ਜਿਹੜਾ ਇਹ ਅੱਜ ਡਿਸਕਸ ਹੋਈ ਹੈ। ਦੂਸਰੀ ਡਿਸਕਸ਼ਨ ਜਿਹੜੀ ਹੈ, ਜਿਹੜੇ ਬੰਬੀਆਂ ਨੇ ਸਾਡੀਆਂ ਮੋਟਰਾਂ ਨੇ ਜ਼ਿਮੀਂਦਾਰਾਂ ਦੀਆਂ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਮੋਟਰ ਤੇ 20-20 ਬੂਟੇ 25-25 ਬੂਟੇ ਜ਼ਰੂਰ ਲਗਾਓ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਤਾਪਮਾਨ ਵੱਧ ਰਿਹਾ ਹੈ। ਧਰਤੀ 'ਤੇ ਇਸ ਵੇਲੇ ਸਾਨੂੰ ਹਰਿਆਲੀ ਦੀ ਬਹੁਤ ਵੱਡੀ ਲੋੜ ਹੈ। ਵਾਤਾਵਰਨ ਅਸੀਂ ਬਚਾਉਣਾ ਹੈ, ਪਾਣੀ ਵੀ ਬਚਾਉਣਾ ਹੈ। ਪਾਣੀ ਵੀ ਤਾਂ ਹੀ ਇੱਥੇ ਮੀਂਹ ਪੈਣਗੇ ਜੇ ਬੂਟੇ ਲੱਗੇ ਹੋਣਗੇ। ਕੁਝ ਸਰਕਾਰ ਦੀਆਂ ਸਕੀਮ ਨੇ ਜੰਗਲ ਲਾਉਣ ਦੀਆਂ, ਮਿੰਨੀ ਜੰਗਲ ਇਹਨਾਂ ਨੇ ਬਣਾਉਣੇ ਨੇ, ਬੇਬੇ ਨਾਨਕੀ ਪਾਰਕ ਦੀ ਤਰ੍ਹਾਂ ਇਹਨਾਂ ਨੇ ਪਾਰਕ ਛੋਟੇ ਤਿਆਰ ਕਰਨੇ ਨੇ। ਟਰਸਟ ਵੱਲੋਂ ਵੀ ਜਿਹੜਾ ਉਹਨਾਂ ਦੀ ਖਾਲੀ ਪਈਆਂ ਜਗ੍ਹਾ ਨੇ ਉਹਨਾਂ ਨਾਲ ਵੀ ਡਿਸਕਸ਼ਨ ਹੋਈ ਹੈ ਕਿ ਉੱਥੇ ਬੂਟੇ ਮੈਕਸੀਮਮ ਲਾਏ ਜਾਣ। ਔਰ ਮੈਂ ਫੋਰੈਸਟ ਡਿਪਾਰਟਮੈਂਟ ਨੂੰ ਇਨਸ਼ੋਰ ਕਰਨ ਲਈ ਕਿਹਾ ਕਿ ਜਿੰਨੇ ਬੂਟੇ ਲਾਉਣੇ ਨੇ, ਤੁਹਾਡੇ ਬੂਟੇ ਲੱਗਣ ਤੋਂ ਬਾਅਦ ਵੀ ਉਹਨਾਂ ਦੀ ਬਕਾਇਦਾ ਚੈਕਿੰਗ ਹੋਵੇ ਕਿ ਬੂਟੇ ਲੱਗੇ ਕਿੰਨੇ ਨੇ, ਕਿਉਂਕਿ ਅਜੇ ਤੱਕ ਜਿੰਨੇ ਕਾਗਜ਼ਾਂ 'ਚ ਬੂਟੇ ਲੱਗੇ ਨੇ ਉਸ ਹਿਸਾਬ ਨਾਲ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਜੰਗਲ ਦਿਖਣਾ ਚਾਹੀਦਾ ਹੈ, ਪਰ ਅੰਮ੍ਰਿਤਸਰ ਦੇ ਵਿੱਚ ਉਸ ਤਰੀਕੇ ਦੇ ਨਾਲ ਬੂਟੇ ਦਿਖਾਈ ਨਹੀਂ ਦਿੰਦੇ। ਇਹਦੇ 'ਚ ਕਿਤੇ ਨਾ ਕਿਤੇ ਬਹੁਤ ਵੱਡੀ ਊਣਤਾਈ ਡਿਪਾਰਟਮੈਂਟ ਦੀ ਹੈਗੀ ਹੈ।
ਪਰ ਸਾਂਭ ਸੰਭਾਲ
ਉਹਨਾਂ ਨੂੰ ਵੀ ਇਹ ਗੱਲ ਜਿਹੜੀ ਹੈ ਅਸੀਂ ਇਹਨਾਂ ਦੇ ਧਿਆਨ 'ਚ ਲੈਂਦੀ।
ਸਰ, ਸਾਂਭ ਸੰਭਾਲ ਦੀ ਗੱਲ ਜਦੋਂ ਆਉਂਦੀ ਉਦੋਂ ਸਾਂਭ ਸੰਭਾਲ ਨਹੀਂ ਹੁੰਦੀ, ਬੂਟੇ ਤਾਂ ਲਗਾ ਦਿੱਤੇ ਜਾਂਦੇ ਨੇ ਪਰ ਸਾਂਭ ਸੰਭਾਲ
ਇਹੀ ਗੱਲ ਇਹਨਾਂ ਨਾਲ ਚਰਚਾ ਹੋਈ ਹੈ ਕਿ ਜਦੋਂ ਤੁਸੀਂ ਤਿੰਨ ਜਿਹਨੇ ਮੈਂ ਤਾਂ ਹੀ ਤੇ ਦੱਸਿਆ ਕਿ ਅੱਜ ਤੱਕ ਮੇਰੇ ਖਿਆਲ ਦੇ ਨਾਲ 50 ਲੱਖ ਤੋਂ ਵੱਧ ਬੂਟਾ ਲੱਗ ਗਿਆ ਹੋਣਾ ਪਿਛਲੇ 10 ਸਾਲਾਂ 'ਚ, ਪਰ ਦਿਖਦਾ ਕੋਈ ਨਹੀਂ ਹੈਗਾ।
ਦਿਖਦਾ ਕੋਈ ਨਹੀਂ ਹੈ।
ਉਹ ਮੇਰਾ ਖਿਆਲ ਨਹੀਂ ਲੱਖ ਬੂਟਾ ਵੀ ਦਿਖਦਾ ਹੋਵੇ ਜੇ ਤੁਸੀਂ ਟੈਗ ਲਾਈਨ ਲਾ ਕੇ ਵੇਖੋਗੇ। ਸੋ ਇਹ ਸਾਰੀ ਗੱਲ ਦੀ ਚਰਚਾ ਹੋਈ ਹੈ ਪੂਰਾ, ਜਿੱਦਾਂ ਤੋਂ ਤੁਹਾਡੇ ਮਨ ਦੇ ਸਵਾਲ ਨੇ, ਇਹ ਸਵਾਲ ਮੈਂ ਇਹਨਾਂ ਨਾਲ ਗੱਲ ਚਰਚਾ ਕਰਕੇ ਡੀਸੀ ਸਾਹਿਬ ਬੈਠੇ, ADC ਸਾਰਿਆਂ ਨੂੰ ਇਹ ਅਸੀਂ ਬਕਾਇਦਾ ਰਿਟਨ 'ਚ ਲੈ ਕੇ ਆਏ ਹਾਂ।
ਸਰ, ਸਾਂਭ ਸੰਭਾਲ ਦੀ ਗੱਲ ਜਦੋਂ ਆਉਂਦੀ ਉਦੋਂ ਸਾਂਭ ਸੰਭਾਲ ਨਹੀਂ ਹੁੰਦੀ, ਬੂਟੇ ਤਾਂ ਲਗਾ ਦਿੱਤੇ ਜਾਂਦੇ ਨੇ ਪਰ ਸਾਂਭ ਸੰਭਾਲ
ਇਹੀ ਗੱਲ ਇਹਨਾਂ ਨਾਲ ਚਰਚਾ ਹੋਈ ਹੈ ਕਿ ਜਦੋਂ ਤੁਸੀਂ ਤਿੰਨ ਜਿਹਨੇ ਮੈਂ ਤਾਂ ਹੀ ਤੇ ਦੱਸਿਆ ਕਿ ਅੱਜ ਤੱਕ ਮੇਰੇ ਖਿਆਲ ਦੇ ਨਾਲ 50 ਲੱਖ ਤੋਂ ਵੱਧ ਬੂਟਾ ਲੱਗ ਗਿਆ ਹੋਣਾ ਪਿਛਲੇ 10 ਸਾਲਾਂ 'ਚ, ਪਰ ਦਿਖਦਾ ਕੋਈ ਨਹੀਂ ਹੈਗਾ।
ਦਿਖਦਾ ਕੋਈ ਨਹੀਂ ਹੈ।
ਉਹ ਮੇਰਾ ਖਿਆਲ ਨਹੀਂ ਲੱਖ ਬੂਟਾ ਵੀ ਦਿਖਦਾ ਹੋਵੇ ਜੇ ਤੁਸੀਂ ਟੈਗ ਲਾਈਨ ਲਾ ਕੇ ਵੇਖੋਗੇ।
ਸੋ ਇਹ ਸਾਰੀ ਗੱਲ ਦੀ ਚਰਚਾ ਹੋਈ ਹੈ ਪੂਰਾ, ਜਿੱਦਾਂ ਤੋਂ ਤੁਹਾਡੇ ਮਨ ਦੇ ਸਵਾਲ ਨੇ, ਇਹ ਸਵਾਲ ਮੈਂ ਇਹਨਾਂ ਨਾਲ ਗੱਲ ਚਰਚਾ ਕਰਕੇ ਡੀਸੀ ਸਾਹਿਬ ਬੈਠੇ, ਡੀਸੀ ਸਾਰਿਆਂ ਨੂੰ ਇਹ ਅਸੀਂ ਬਕਾਇਦਾ ਰਿਟਨ 'ਚ ਲੈ ਕੇ ਆਏ ਹਾਂ। ਔਰ ਜਿੰਨੀਆਂ ਖਾਲੀ ਥਾਵਾਂ ਨੇ, ਮੇਰੀ ਆਪ ਜੀ ਲੋਕਾਂ ਨੂੰ ਤਾਂ ਆਪ ਜੀ ਰਾਹੀਂ ਲੋਕਾਂ ਨੂੰ ਵੀ ਬੇਨਤੀ ਹੈ, ਜਿੱਥੇ ਸਰਕਾਰ ਨੇ ਕੋਈ ਉਪਰਾਲਾ ਕਰਨਾ ਹੈ, ਜਿੱਥੇ ਤੁਸੀਂ ਵੀ NGO ਨੇ ਵੀ ਉਪਰਾਲਾ ਕਰਨਾ ਹੈ, ਉੱਥੇ ਕੋਸ਼ਿਸ਼ ਕਰੋ ਹਰ ਉੱਤਮ ਦਿਨ ਜਿਹੜਾ ਤੁਹਾਡੀ ਜ਼ਿੰਦਗੀ 'ਚ ਆਉਂਦਾ, ਇੱਕ ਅੱਧਾ ਬੂਟਾ ਘਰ 'ਚ ਜ਼ਰੂਰ ਲਾਓ। ਜਿੰਨਾ ਕੋਲ ਜਗ੍ਹਾ ਨਹੀਂ ਹੈਗੀ ਉਹ ਛੱਤ 'ਤੇ ਲਾ ਸਕਦੇ। ਅੱਜ ਕੱਲ੍ਹ ਇੱਕ ਡਰਮ ਜਿਹੜਾ ਪਲਾਸਟਿਕ ਦਾ, ਉਹਨੂੰ ਅੱਧ 'ਚੋਂ ਕੱਟ ਲਓ ਤੇ ਕੋਈ ਔਖਾ ਕੰਮ ਨਹੀਂ ਹੈਗਾ, ਪਰ ਆਪਾਂ ਨੂੰ ਸਾਰਿਆਂ ਨੂੰ ਇਨੀਸ਼ੀਏਟਿਵ ਲੈਣਾ ਪੈਣਾ। ਇਹ ਮਤ ਸੋਚਿਓ ਕਿ ਇਕੱਲੀ ਸਰਕਾਰ ਕਰੇ, ਜਿੰਨਾ ਲੋਕ ਆਪ ਮੁਹਾਰੇ ਅੱਗੇ ਨਹੀਂ ਨਿਕਲਣਗੇ ਓਨਾ ਚਿਰ ਇਹ ਜਿਹੜੀ ਮੁਹਿੰਮ ਆ ਇਹਨੂੰ ਕੰਪਲੀਟ ਨਹੀਂ ਕੀਤਾ ਜਾ ਸਕਦਾ। ਦੂਜਾ ਜਿਹੜੇ ਪਸ਼ੂ ਨੇ ਉਹ ਬੂਟਿਆਂ ਨੂੰ ਬਹੁਤ ਖਰਾਬ ਕਰਦੇ, ਖਾਸ ਕਰ ਜਿਹੜੇ ਗੁੱਜਰਾਂ ਦੇ ਇਲਾਕੇ ਨੇ। ਮੈਂ ਇਹਨਾਂ ਨੂੰ ਕਿਹਾ ਗੁੱਜਰਾਂ ਨਾਲ ਕੰਟੈਕਟ ਕਰਕੇ ਵੀ ਉਹਨਾਂ ਨੂੰ ਕੁਛ ਏਰੀਏ ਦੱਸੋ ਕਿ ਇਹਨਾਂ ਰੋਡ ਦੇ ਉੱਤੇ ਜਿੱਥੇ ਬੂਟੇ ਲੱਗੇ ਨੇ ਉੱਥੇ ਪਸ਼ੂ ਨਾ ਲੈ ਕੇ ਆਉਣ, ਉੱਥੇ ਸਾਡਾ ਨੁਕਸਾਨ ਨਾ ਕਰਨ ਵਾਤਾਵਰਨ ਦਾ, ਕਿਉਂਕਿ ਰੁੱਖ ਹੋਣਗੇ ਤੇ ਅਸੀਂ ਲੋਕ ਅੱਗੇ ਜ਼ਿੰਦਗੀ ਬਚਾ ਸਕਦੇ ਹਾਂ, ਨਹੀਂ ਤੇ ਸਾਡੇ ਆਉਣ ਵਾਲੇ ਬੱਚਿਆਂ ਦੀ ਭਵਿੱਖ ਦੀ ਜ਼ਿੰਦਗੀ ਵੀ ਨਹੀਂ ਠੀਕ। ਨਾਲ ਕੋਈ ਵੀ ਪੇਸ਼ ਨਹੀਂ ਆਊਗਾ, ਕਿਸੇ ਨੇ ਵੀ ਇਸ ਕੰਮ ਤੋਂ ਨਹੀਂ ਹਟਣਾ। ਜਿੰਨਾ ਚਿਰ ਜੁਰਮਾਨੇ ਨਹੀਂ ਕਰੋਗੇ, ਜਿੰਨਾ ਚਿਰ ਉਹਨਾਂ ਨੂੰ ਚਲਾਨ ਨਹੀਂ ਕੱਟੋਗੇ, ਕੋਈ ਵੀ ਨਹੀਂ ਹਟੂਗਾ। ਜਾਂ ਤੇ ਲੋਕ ਅਵੇਅਰ ਹੋ ਜਾਣ। ਅੱਜ ਮੇਰਾ ਮੰਨਣਾ ਕਿ ਜਿੰਨੇ ਕੁ ਬੁੱਧੀਜੀਵੀ ਲੋਕ ਹੈ, ਜੇ ਅਸੀਂ ਸਾਰੇ ਅਵੇਅਰ ਹੋ ਜਾਈਏ ਤਾਂ ਬਹੁਤ ਫਰਕ ਪੈ ਸਕਦਾ। ਪਹਿਲਾਂ ਆਪਣੇ ਆਪ ਤੋਂ ਹੀ ਸ਼ੁਰੂ ਕਰ ਲਈਏ। ਸੋ ਇਹ ਡਿਸਕਸ਼ਨ ਕਾਫੀ ਲੰਬੀ ਚੌੜੀ ਇਹਦੇ ਤੇ ਹੋਈ ਹੈ ਕਿ ਹਰੇਕ ਨੂੰ ਜ਼ਿੰਮੇਵਾਰ ਬਣਾਓ। ਜਿੱਥੇ ਸਰਕਾਰ ਆਪਣੀ ਜ਼ਿੰਮੇਵਾਰੀ ਲਵੇ, ਉੱਥੇ ਆਮ ਲੋਕ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ। ਬੂਟਾ ਲਾਉਣ ਦੀ ਵੀ ਸਰਕਾਰ, ਜਿੱਥੇ ਹੁਣ ਜਗ੍ਹਾ ਇੰਨੀ ਗੀ, ਮੈਨੂੰ ਪਤਾ ਮੇਰੀ ਛੱਤ 'ਤੇ ਬੂਟਾ ਲੱਗ ਸਕਦਾ ਤੇ ਮੇਰਾ ਖਿਆਲ 150 ਦਾ ਡਰਮ ਆਏਗਾ ਤੇ ਕੋਈ 100-150 ਦੀ ਮਿੱਟੀ ਆ ਸਕਦੀ ਤੇ ਬੂਟਾ ਫ੍ਰੀ ਮਿਲ ਜਾਣਾ ਹੈ ਤੇ 200-300 ਰੁਪਈਆ ਬੰਦਾ ਆਪਣੇ ਘਰ ਤੇ ਛੱਤ 'ਤੇ ਲਾਉਣਾ ਕੋਈ ਬਹੁਤ ਵੱਡੀ ਜੌਬ ਨਹੀਂ ਹੈਗੀ। ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ।
ਕਈ ਲੋਕਾਂ ਨੇ ਟੈਰਿਸ ਗਾਰਡਨ ਬਣਾਏ ਹੋਏ ਆ, ਜਿਹੜੇ ਜਾਗਰੂਕ ਨੇ ਵਾਤਾਵਰਨ ਪ੍ਰਤੀ, ਟੈਰਿਸ ਗਾਰਡਨ ਬਣਾਏ ਹੋਏ, ਬਕਾਇਦਾ ਬਣਾਏ ਹੋਏ।
ਬਿਲਕੁਲ, ਸਾਡੀ ਆਪਣੀ ਇੱਕ NGO ਜਿਹੜੀ ਕੰਮ ਕਰੂਗੀ ਆਉਣ ਵਾਲੇ ਦਿਨਾਂ ਦੇ ਵਿੱਚ, ਅਸੀਂ ਹਰ ਵਾਰਡ ਦੇ ਵਿੱਚ ਵਾਰਡ ਵਾਈਜ਼ 10-10 ਘਰ ਪਹਿਲਾਂ ਅਡਾਪਟ ਕਰਾਂਗੇ। ਹਰ 10 ਘਰ ਦੇ ਛੱਤ ਦੇ ਉੱਤੇ ਸ਼ਹਿਰ ਦੇ ਵਿੱਚ ਅਸੀਂ ਖੁੱਲ੍ਹੀਆਂ ਥਾਵਾਂ ਤੇ ਡਿਪਾਰਟਮੈਂਟ ਨੇ ਵੀ ਲਾ ਲੈਣੇ ਆ, NGO ਵੀ ਲਾ ਲੈਣਗੇ, ਜਾਂ ਅਲੱਗ-ਅਲੱਗ ਜਿਹੜੇ ਨੋਡਲ ਨੇ ਅਫਸਰ ਇਹਨਾਂ ਨੇ ਤੈਅ ਕੀਤੇ ਅਲੱਗ-ਅਲੱਗ ਸਰਕਾਰੀ ਡਿਪਾਰਟਮੈਂਟਾਂ ਨਾਲ, ਸਕੂਲਾਂ ਦੇ ਨਾਲ, ਪਿੰਡਾਂ ਦੇ ਵਿੱਚ ਵੀ ਲੱਗ ਸਕਦੇ ਆ। ਅਸੀਂ ਉਹਨੂੰ ਫੋਕਸ ਕਰਾਂਗੇ ਜਿੱਥੇ ਬੂਟੇ ਨਹੀਂ ਲੱਗ ਸਕਦੇ, ਉਹਨਾਂ ਦੀ ਛੱਤਾਂ 'ਤੇ ਬੂਟੇ ਕਿਵੇਂ ਪਹੁੰਚਾਉਣੇ। ਸਾਡੀ ਜਿਹੜੀ NGO ਹੋਊਗੀ ਪਹਿਲ ਕਦਮੀ ਇਹਦੇ 'ਤੇ ਕਰੂਗੀ ਔਰ ਅਸੀਂ ਤਕਰੀਬਨ 10-10 ਘਰ ਹਰ ਵਾਰਡ 'ਚੋਂ ਚੁਣਾਂਗੇ, ਮਤਲਬ 850 ਘਰ ਅਸੀਂ ਪਹਿਲੋਂ ਟਾਰਗੇਟ ਕਰਾਂਗੇ। ਇਸ ਸੀਜ਼ਨ ਦੇ ਵਿੱਚ 850 ਘਰ ਦੇ ਉੱਤੇ ਕਰੀਬ 10 ਬੂਟੇ ਵੀ ਜਾਂ 5 ਬੂਟੇ ਵੀ ਲਾਵਾਂਗੇ ਤੇ ਕਰੀਬ 5000 ਬੂਟਾ ਜਿਹੜਾ ਅਸੀਂ ਸ਼ਹਿਰ ਦੀ ਛੱਤ ਦੇ ਉੱਤੇ ਇਸ ਵੇਲੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਕਰਨਾ ਚਾਹੁੰਦੀ ਹੈ ਇਸ ਪਰਪਸ ਦੇ ਜ਼ਰੀਏ ਹਰਿਆਲੀ ਵਾਸਤੇ ਅਗਰ ਤੁਹਾਡਾ ਸਹਿਯੋਗ ਮਿਲੇ ਤੇ ਉਹ ਅਸੀਂ ਤੁਹਾਡੇ ਨਾਲ ਜੁੜ ਸਕਦੇ ਹਾਂ ਤੇ
ਮੈਂ ਨਾ ਜਿੰਨੇ ਵੀ ਕੰਮ ਕਰਨਾ, ਮੇਰਾ ਦਰਵਾਜ਼ੇ 24 ਘੰਟੇ ਖੁੱਲ੍ਹੇ ਨੇ। ਮੇਰੇ ਮਿਸਿਸ ਬਿਲਕੁਲ ਇਹਨੂੰ ਧਿਆਨ ਦੇਣਗੇ, ਉਹਨਾਂ ਦੀ ਦੇਖ ਰੇਖ ਅਸੀਂ ਕੰਮ ਚਲਾ ਰਹੇ ਹਾਂ। ਮੇਰਾ ਬ੍ਰਦਰ ਇਹਨੂੰ ਵੇਖੂਗਾ। ਸਾਡੇ ਕੋਲੋਂ ਬੂਟੇ ਵੀ ਜਿੰਨੇ ਚਾਹੀਦੇ ਉਹ ਵੀ ਮਿਲਣਗੇ, ਔਰ ਜੇ ਲਵਾਉਣ ਲਈ ਕੋਈ ਚੀਜ਼ ਵੀ ਚਾਹੀਦੀ ਹੈ, ਕੋਈ ਡਰਮ ਚਾਹੀਦਾ ਆ, ਕੋਈ ਮਿੱਟੀ ਚਾਹੀਦੀ ਹੈ, ਅਸੀਂ ਉਹ ਵੀ ਪ੍ਰੋਵਾਈਡ ਕਰਾਵਾਂਗੇ। ਪਰ ਕੋਸ਼ਿਸ਼ ਕਰਿਓ ਜਿੰਨਾ ਤੁਹਾਡੇ ਕੋਲ ਉਹਦਾ ਤੁਸੀਂ ਕਰਿਓ, ਬਾਕੀ ਅਸੀਂ ਵੀ ਤੁਹਾਡੀ ਮਦਦ ਕਰਾਂਗੇ। ਮੈਂ ਆਪ ਜੀ ਰਾਹੀਂ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਰੁੱਖ ਲਾਉਣਾ ਚਾਹੁੰਦਾ ਹੈ, ਖਾਸ ਕਰ ਜਿਹੜੀ ਵਿਹਲੀ ਥਾਂ ਹੈ ਉਹਦੇ ਵਾਸਤੇ ਸਾਡੇ ਕੋਲ ਲੈ ਜਾਓ, ਬੂਟਾ ਤੁਸੀਂ ਆਪ ਲਾ ਲੈਣਾ, ਪਾਣੀ ਪਾਓ 2-4 ਦਿਨ। ਜਿਹੜੇ ਛੱਤ ਤੇ ਲਾਉਣਾ ਚਾਹੁੰਦੇ, ਬਾਗ ਬਣਾਉਣਾ ਚਾਹੁੰਦੇ ਆ, ਅਸੀਂ ਉਹਦੀ ਅੱਗੇ ਹੋ ਕੇ ਵੱਧ ਕੇ ਮਦਦ ਕਰਾਂਗੇ। ਕਿ ਇੱਕ ਵਾਰੀ ਸਾਫ਼ ਕਰੋ। ਇਹ ਤਾਂ ਹੁਣ ਸਰਕਾਰ ਨੇ, ਰਾਜ ਸਰਕਾਰ ਨੇ ਹੁਕਮ ਦੇਣਾ ਹੈ। ਅਸੀਂ ਆਪਣੇ ਵੱਲੋਂ ਜਿਹੜੀ ਰਿਪੋਰਟ ਹੈ ਇਸ ਮੀਟਿੰਗ ਦੀ ਬਣਾ ਕੇ ਭੇਜਤੀ ਹੈ। ਇਹ ਬਰਸਾਤੀ ਨਾਲੇ ਨੇ, ਜਿਹੜਾ ਨਾਲਾ ਛੱਤਿਆ ਵੀ ਗਿਆ, ਜਿਹੜੀ ਮਿੱਲ ਕੰਪਨੀ ਵੱਲੋਂ ਜਿਹੜਾ ਛੱਤਿਆ ਗਿਆ, ਉਹ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ, ਬਹੁਤ ਗਲਤ ਮਨਜ਼ੂਰੀ ਹੈ। ਉਹ ਜਿਹੜਾ ਪਾਣੀ ਜਿਹੜਾ ਤੁਸੀਂ ਕਹਿ ਰਹੇ ਨਾ ਮਹਾਰਾਜਾ ਪੈਲਸ ਵਾਲੀ ਸਾਈਡ ਤੇ ਮਜੀਠਾ ਰੋਡ ਵਾਲੇ ਬੰਨੇ ਖਲੋਂਦਾ, ਉਹ ਸਿਰਫ ਇਸ ਕਰਕੇ ਖਲੋਂਦਾ ਕਿ ਜਿਹੜਾ ਅੱਗੇ ਇਹਨੂੰ ਛੱਤਣ ਦੀ ਮਨਜ਼ੂਰੀ ਦਿੱਤੀ ਗਈ ਸੀ ਉਹ ਗਲਤ ਹੈ, ਉਹ ਨਹੀਂ ਹੋਣੀ ਚਾਹੀਦੀ। ਸੋ ਉਹਦੇ ਕਰਕੇ ਇਹ ਸਾਰਾ ਹੋਇਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਤੇ ਵੀ ਵਰਕਆਊਟ ਕਰਾਂਗੇ, ਉੱਥੇ ਜਿਹੜੀ ਬਰਸਾਤੀ ਨਾਲਾ ਆ ਉਹ ਮੁੜ ਆਪਣਾ ਰੂਪ ਦੇ ਵਿੱਚ ਆ ਸਕੇ, ਥੋੜ੍ਹੀ ਉੱਤੇ ਜਿਹੜੀ ਸ਼ਤੌਤ ਆ ਉਹ ਢਹਿ ਸਕੇ, ਔਰ ਉਹਦੇ 'ਚ ਅਸੀਂ ਪਾਣੀ ਸਾਫ਼ ਕਰਨ ਦਾ ਪਹਿਲੋਂ ਪ੍ਰਬੰਧ ਕਰਕੇ ਫਿਰ ਇਹਨਾਂ ਚੀਜ਼ਾਂ ਲਵਾਂਗੇ, ਕਿਉਂਕਿ ਪਹਿਲੋਂ ਅਸੀਂ ਚਾਹੁੰਦੇ ਹਾਂ ਕਿ ਸਾਫ਼ ਪਾਣੀ ਹੋ ਜੇ। ਨਾਲਾ ਜਦੋਂ ਸਾਫ਼ ਹੋ ਜਾਊਗਾ, ਬਕਾਇਦਾ ਜਿਹੜੀਆਂ ਇਨਕਰੋਚਮੈਂਟ ਹੋਈਆਂ ਨੇ, ਭਾਵੇਂ ਉਹਨਾਂ ਨੇ ਮਨਜ਼ੂਰੀ ਲੈ ਕੇ ਕੀਤੀਆਂ ਨੇ, ਅਸੀਂ ਭਾਵੇਂ ਕੋਰਟ ਕੇਸ ਕਰਕੇ ਉਹਨਾਂ ਨੂੰ ਲੜਨਾ ਪਵੇ, ਉਹ ਅਸੀਂ ਢੁਆਵਾਂਗੇ ਉੱਤੇ ਜਿਹੜੀਆਂ ਮਤਲਬ ਜਿਹੜੇ ਗਲਤ ਤਰੀਕੇ ਨਾਲ ਬੰਦ ਹੋਏ ਨੇ।